ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ ਜੀ। ਆਪਣੇ ਪੇਜ ਤੇ ਨਵੇਂ ਆਏ ਹੋ ਤਾਂ ਪੇਜ ਨੂੰ ਫੋਲੋ ਕਰ ਲਿਓ ਜੀ ਤੇ YouTube channel ਤੇ ਨਵੇਂ ਹੋ ਤਾਂ ਆਪਣਾ ਚੈਨਲ ਆ ਜਿਹੜਾ ਸਬਸਕ੍ਰਾਈਬ ਕਰ ਲਿਓ ਜੀ। ਆਪਾਂ ਤੁਹਾਡੇ ਨਾਲ ਆਪਣੇ ਇਸ ਚੈਨਲ ਤੋਂ ਵੀਡੀਓ ਰਾਹੀਂ ਜਿਹੜੀ ਉਹ ਗੱਲਬਾਤ ਕਰਦੇ ਰਹਿੰਦੇ ਹੈਗੇ ਆ ਤੇ ਕੋਸ਼ਿਸ਼ ਹੁੰਦੀ ਆ ਬਾਈ ਕਿ ਤੁਹਾਨੂੰ ਇੱਕ ਸਹੀ ਜਾਣਕਾਰੀ, ਤੁਹਾਨੂੰ ਇੱਕ ਵਧੀਆ ਗਾਈਡੈਂਸ ਜਿਹੜੀ ਜਿਹੜੇ ਮਾਂ ਪਿਓ ਆਪਦੇ ਬੱਚਿਆਂ ਨੂੰ ਭੇਜਣਾ ਚਾਹੁੰਦੇ ਆ ਦਿੱਤੀ ਜਾਵੇ, ਹਨਾ। ਤੇ ਬਾਕੀ ਜਿਹੜੇ ਜਵਾਕ ਕੈਨੇਡਾ ਆਉਣਾ ਚਾਹੁੰਦੇ ਆ, ਉਹਨਾਂ ਦੇ ਨਾਲ ਬਾਈ ਜੀ ਖਾਸ ਗੱਲਬਾਤ ਰਹੂਗੀ। ਜਿਹੜੇ ਮਾਂ ਪਿਓ ਆਪਦੇ ਬੱਚੇ ਨੂੰ ਕੈਨੇਡਾ ਭੇਜਣਾ ਚਾਹੁੰਦੇ ਆ, ਉਹਨਾਂ ਦੇ ਲਈ ਬਾਈ ਜੀ ਬਹੁਤ ਲਾਹੇਵੰਦ ਵੀਡੀਓ ਜਿਹੜੀ ਬਣਨ ਵਾਲੀ ਹੈਗੀ ਆ। ਤੇ ਨਾਲ ਨਾਲ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ ਤੇ ਨਾਲ ਦਿਖਾਉਣੇ ਆ ਤੁਹਾਨੂੰ ਕੈਨੇਡਾ ਦੇ ਇਸ ਵੇਲੇ ਦਾ ਹਾਲਾਤ ਤੇ ਇਸ ਵੇਲੇ ਦੇ ਹਾਲਾਤਾਂ ਦੀ ਵੀਡੀਓ ਤੁਸੀਂ ਜ਼ਰੂਰ ਦੇਖਿਓ ਜੀ। ਇਸ ਟਾਈਮ ਦੇ ਜੀ ਕੈਨੇਡਾ ਦੇ ਹਾਲਾਤ ਬਿਲਕੁਲ ਤੁਹਾਡੇ ਸਾਹਮਣੇ ਆ ਜੀ। ਚਾਰੇ ਪਾਸੇ ਤੁਸੀਂ ਦੇਖੋਗੇ ਸਾਰੇ ਜਿਹੜੀ ਬਰਫ਼ ਪਈ ਹੈਗੀ ਆ, ਢੇਰੀਆਂ ਲੱਗੀਆਂ ਹੋਈਆਂ ਪੂਰੀਆਂ ਸਾਰੇ ਕੈਨੇਡਾ ਦੇ ਵਿੱਚ ਇਸ ਟਾਈਮ। ਤੇ ਇਸੇ ਠੰਡ ਦੇ ਵਿੱਚ ਜਿਹੜਾ ਤੁਹਾਡਾ ਜਵਾਕ ਆ ਉਹ ਕੰਮ ਧੰਦੇ ਦੇ ਲਈ ਜਾਊਗਾ। ਆਪਾਂ ਵਾਰ-ਵਾਰ ਬਾਈ ਜੀ ਇਹ ਗੱਲ ਤਾਂ ਕਰਦੇ ਹੈਗੇ ਆ ਤਾਂ ਜੋ ਤੁਹਾਨੂੰ ਜਿਹੜੇ ਅਸਲੀਅਤ ਆ, ਜਿਹੜੀ ਸੱਚ ਆ ਤੁਹਾਡੇ ਸਾਹਮਣੇ ਉਹ ਦਿਖਾਈ ਜਾਵੇ, ਹਨਾ। ਕਿਉਂਕਿ ਕੱਲੀਆਂ ਗਲੀਆਂ ਹੀ ਦੇਖ ਕੇ ਆਪਾਂ ਇਹ ਨਹੀਂ ਕਹਿ ਸਕਦੇ ਵੀ ਸੋਹਣਾ ਬਹੁਤ ਆ ਬਾਈ। ਹਰੇਕ ਦੇਸ਼ ਦੇ ਆਪੋ ਆਪਣੀ ਸਿਚੁਏਸ਼ਨ ਹੁੰਦੀ ਆ ਬਾਈ ਜੀ, ਹਾਲਾਤ ਹੁੰਦੇ ਆ। ਤੇ ਜੇ ਕੋਈ ਚੀਜ਼ ਸੋਹਣੀ ਵੀ ਹੈਗੀ ਆ ਤਾਂ ਉਹਦੇ ਜਿਹੜੇ ਮਾੜੇ ਪੱਖ ਵੀ ਸਾਹਮਣੇ ਜ਼ਰੂਰ ਹੁੰਦੇ ਆ। ਕੈਨੇਡਾ ਓਵਰਆਲ ਬਹੁਤ ਸੋਹਣਾ ਬਾਈ ਜੀ, ਪਰ ਆ ਜਦੋਂ ਸਨੋ ਪੈ ਜਾਂਦੀ ਆ ਤੇ ਉਦੋਂ ਤਾਂ ਜਦੋਂ ਜਵਾਕ ਕੰਮ ਤੇ ਜਾਂਦੇ ਆ ਬਾਈ ਜੀ, ਜਾਂਦਾ ਉਹ ਜਵਾਕ ਹੀ ਜਾਣਦੇ ਆ ਵੀ ਕਿਵੇਂ ਕੰਮ ਤੇ ਪਹੁੰਚਿਆ ਜਾਂਦਾ। ਕਾਰਾਂ ਵਾਲੇ ਬਾਈ ਜੀ ਜ਼ਿੰਦਗੀ ਫਿਰ ਵੀ ਚਲੋ ਸੌਖੀ ਕਹਿ ਸਕਦੇ ਆ, ਬੰਦਾ ਕਾਰ ਸਟਾਰਟ ਕਰਦਾ, ਪਰ ਜਦੋਂ ਬੱਸ ਬੁੱਸ ਤੇ ਜਾਣਾ ਹੁੰਦਾ ਉਦੋਂ ਬਾਈ ਜੀ ਜਵਾਕਾਂ ਨੂੰ ਹੀ ਪਤਾ ਵੀ ਕਿਵੇਂ ਉਹ ਬੱਸ ਚੜ੍ਹਦੇ ਤੇ ਕਿਵੇਂ ਉਹ ਪੰਦਰਾਂ ਮਿੰਟਾਂ ਦੇ ਵਿੱਚ ਜਿਹੜੀ ਬੱਸ ਹੋ ਜਾਂਦੀ ਬਾਈ ਜੀ ਇਸ ਠੰਡ ਦੇ ਵਿੱਚ। ਖਾਸ ਕਰਕੇ ਜਿਹੜੇ ਮਾਂ ਪਿਓ ਬਾਈ ਅੱਜ ਦੇ ਟਾਈਮ ਦੇ ਵਿੱਚ ਕੈਨੇਡਾ ਭੇਜਣਾ ਚਾਹੁੰਦੇ ਆ, ਉਹਨਾਂ ਨੂੰ ਇੱਕ ਛੋਟੀ ਜਿਹੀ ਗੁਜ਼ਾਰਿਸ਼ ਹੈਗੀ ਉਹ ਜੀ, ਤੁਸੀਂ ਆਪਣੇ ਬੱਚੇ ਨੂੰ ਕੈਨੇਡਾ ਭੇਜ ਦਿੰਦੇ ਆ, ਪਹਿਲਾਂ ਤਾਂ ਮੈਂ ਵਾਰ-ਵਾਰ ਇੱਕੋ ਗੱਲ ਇਹ ਜ਼ਰੂਰ ਕਹੂੰਗਾ ਵੀ ਕੋਰਸ ਵਗੈਰਾ ਤੇ ਕਾਲਜ ਵਗੈਰਾ ਤੇ ਲੋਕੇਸ਼ਨ ਏਰੀਆ ਉਹ ਜ਼ਰੂਰ ਚੈੱਕ ਕਰ ਲਿਆ ਕਰੋ ਵੀ ਕਿੱਥੇ ਭੇਜ ਰਹੇ ਹੋ ਤੇ ਕੰਮ ਧੰਦਾ ਉੱਥੇ ਹੈਗਾ ਕਿ ਹੈ ਨਹੀਂ। ਪਰ ਮੌਕੇ ਦੇ ਹਾਲਾਤਾਂ ਦੇ ਵਿੱਚ ਬਾਈ ਜੀ ਜਿਹੜੇ ਸਟੂਡੈਂਟ ਆ ਉਹ ਵੀਹ ਘੰਟੇ ਕੰਮ ਕਰ ਸਕਦੇ ਆ ਤੇ ਵੀਹ ਘੰਟੇ ਦੇ ਕੰਮ ਦੇ ਵਿੱਚੋਂ ਜੇ ਆਪਾਂ ਗੱਲ ਕਰੀਏ, ਹਫ਼ਤੇ ਦੀ ਗੱਲ ਕਰ ਰਿਹਾ ਮੈਂ ਜੀ, ਤੇ ਵੀਹ ਘੰਟੇ ਦੇ ਕੰਮ ਦੇ ਨਾਲ ਤੁਹਾਡਾ ਜਵਾਕ ਆ ਜਿਹੜਾ ਵੱਧ ਤੋਂ ਵੱਧ ਇੱਕ ਹਫ਼ਤੇ ਦਾ ਤਿੰਨ ਚਾਰ ਸੌ ਡਾਲਰ ਹੀ ਕਮਾਊਗਾ ਇੱਕ ਹਫ਼ਤੇ ਦਾ। ਵੀਹ ਘੰਟੇ ਦੇ ਕੰਮ ਨਾਲ ਤੁਸੀਂ ਹਿਸਾਬ ਲਾ ਲਓ ਵੀ ਸਤਾਰਾਂ ਕੁ ਡਾਲਰ, ਜਿਹੜੀ ਮੈਂ ਅੰਟਾਰੀਓ ਦੀ ਗੱਲ ਕਰ ਰਿਹਾ, ਇੱਥੇ ਸਾਰਿਆਂ ਨਾਲੋਂ ਵੱਧ ਪਏ ਆ ਜਾਂ ਬੀ ਸੀ 'ਚ ਸਤਾਰਾਂ ਡਾਲਰ ਘੰਟੇ ਦੀ, ਇਹਦੇ ਤੁਸੀਂ ਹਿਸਾਬ ਲਾ ਲਓ ਵੀ ਵੀਹ ਘੰਟੇ ਨਾਲ ਤਿੰਨ ਸੌ ਚਾਲੀ ਕੁ ਡਾਲਰ ਹੀ ਬਣਦੇ ਆ, ਤੇ ਇੰਨੇ ਕੁ ਕਮਾਊਗਾ। ਤੇ ਉਹਦੇ ਵਿੱਚ ਜਿਹੜੀ ਤੁਹਾਡੀ ਦੂਜੇ ਸਾਲ ਦੀ ਫੀਸ ਆ ਉਹ ਕੱਢਣੀ ਬਹੁਤ ਔਖੀ ਆ, ਕਿਉਂਕਿ ਜੇ ਆਪਾਂ ਗੱਲਬਾਤ ਕਰੀਏ ਪੰਜ ਸੌ ਡਾਲਰ ਤਾਂ ਬਾਈ ਜੀ ਚਾਰ ਸੌ ਤੋਂ ਲੈ ਕੇ ਛੇ ਸੌ ਡਾਲਰ ਤੱਕ ਤਾਂ ਘਰ ਦੇ ਕਮਰੇ ਦਾ ਜਿਹੜਾ ਕਿਰਾਇਆ ਹੀ ਹੁੰਦਾ ਇੱਥੇ। ਤਾਂ ਤੁਸੀਂ ਇਹ ਗੱਲ ਮੰਨ ਕੇ ਚੱਲੋ ਜੇ ਵੀ ਤੁਹਾਨੂੰ ਜਿਹੜੀ ਅਗਲੇ ਸਾਲ ਦੀ ਫੀਸ ਆ ਉਹ ਵੀ ਤੁਹਾਨੂੰ ਇੰਡੀਆ ਤੋਂ ਭਰਨੀ ਪਊਗੀ। ਜ਼ਿਆਦਾਤਰ ਮਾਪੇ ਕੀ ਕਰਦੇ ਆ, ਕਹਿੰਦੇ ਆ ਵੀ ਚੱਕ ਚਕਾ ਕੇ ਜਿੰਨੇ ਕੁ ਇਕੱਠੇ ਹੁੰਦੇ ਆ ਇੱਕ ਵਾਰੀ ਅਗਲੇ ਇੱਕ ਸਾਲ ਦੀ ਫੀਸ ਭਰ ਲਈਏ, ਅਗਲੇ ਸਾਲ ਦੀ ਆਪੇ ਜਵਾਕ ਆ ਜਿਹੜਾ ਉੱਥੇ ਜਾ ਕੇ ਕੱਢ ਲੂਗਾ। ਸੋ ਕੰਮ ਹੁਣ ਬਾਈ ਜੀ ਮਿਲ ਨਹੀਂ ਰਹੇ ਜਵਾਕਾਂ ਨੂੰ, ਔਖੇ ਆ, ਤੇ ਆਪਦੇ ਜਵਾਕ ਦਾ ਨਾ ਹੌਸਲਾ ਬਣੇ ਰਿਹਾ ਕਰੋ। ਜੇ ਜਵਾਕ ਨੂੰ ਕੰਮ ਨਹੀਂ ਵੀ ਮਿਲਦਾ ਤਾਂ ਉਹਨੂੰ ਹੌਸਲਾ ਦਿਓ ਵੀ ਕੋਈ ਗੱਲ ਨਹੀਂ, ਵਰਕ ਪਰਮਿਟ ਤੇ ਜਾ ਕੇ ਜਿਹੜਾ ਤੈਨੂੰ ਕੰਮ ਮਿਲ ਜੂਗਾ, ਓਨਾ ਟਾਈਮ ਕੋਈ ਨਾ ਪੁੱਤ ਅਸੀਂ ਤੇਰੀ ਫੀਸ ਭਰਾਂਗੇ, ਹਨਾ। ਤੇ ਕੋਸ਼ਿਸ਼ ਕਰੋ ਵੀ ਆਪਦੇ ਜਵਾਕ ਨੂੰ ਜਿਹੜਾ ਟੈਨਸ਼ਨ ਨਾ ਦਿਓ, ਤੇ ਕਿਉਂਕਿ ਕੰਮ ਧੰਦੇ ਹੁਣ ਬਾਈ ਮਿਲ ਨਹੀਂ ਰਹੇ ਗੇ, ਇੱਕ ਵਾਰੀ ਔਖੇ ਆ ਕੰਮ ਧੰਦਿਆਂ ਦਾ ਬਿਲਕੁਲ, ਜਿਵੇਂ ਕਹਿੰਦੇ ਤੇ ਬੈਂਡ ਵੱਜੇ ਪਏ ਆ ਬਾਈ ਜੀ ਇਸ ਟਾਈਮ ਕੈਨੇਡਾ ਦੇ ਵਿੱਚ ਨਾਰਮਲ ਕੰਮ ਧੰਦਿਆਂ ਦੀ। ਸੋ ਤੁਸੀਂ ਇਹਨਾਂ ਗੱਲਾਂ ਨੂੰ ਜ਼ਰੂਰ ਧਿਆਨ 'ਚ ਰੱਖੋ, ਆਪਦੇ ਜਵਾਕ ਦਾ ਹੌਸਲਾ ਬਣੇ ਰਹੋ, ਕਿਉਂਕਿ ਜੇ ਤੁਸੀਂ ਪਿਛਲੇ ਸਾਲ ਦੇਖੋਗੇ, ਤੁਸੀਂ ਕਦੇ ਮੈਨੂੰ ਲੱਗਦਾ ਵੀ ਪੰਜਾਬ ਦੇ ਵਿੱਚ ਦੇਖਿਆ ਨਹੀਂ ਹੋਣਾ ਵੀ ਇੱਕੀ ਸਾਲ ਦਾ ਸਟੂਡੈਂਟ ਨੂੰ ਹਾਰਟ ਅਟੈਕ ਆ ਗਿਆ, ਹਨਾ, ਵੀਹ ਸਾਲ ਦੇ ਜਵਾਕ ਨੂੰ ਹਾਰਟ ਅਟੈਕ ਆਇਆ। ਮੈਂ ਮੈਂ ਤਾਂ ਨਹੀਂ ਦੇਖਿਆ ਸੀਗਾ, ਠੀਕ ਹੈ, ਮੈਂ ਤਾਂ ਤੁਹਾਡੇ ਨਾਲ ਗੱਲ ਕਰ ਰਿਹਾ, ਪਰ ਇੱਥੇ ਵੀਹ ਵੀਹ ਸਾਲਾਂ ਦੇ ਜਵਾਕਾਂ ਨੂੰ ਹਾਰਟ ਅਟੈਕ ਆਈ ਜਾਂਦੇ ਆ। ਉਹ ਇਹੀ ਕਾਰਨ ਹੈਗਾ ਜ਼ਿਆਦਾਤਰ ਵੀ ਜਵਾਕਾਂ ਨੂੰ ਕੰਮ ਮਿਲ ਨਹੀਂ ਰਹੇ। ਉਹ ਸੋਚ ਕੇ ਕੁਛ ਹੋਰ ਆਏ ਸੀ ਵੀ ਹੁਣ ਵੀ ਅਸੀਂ ਜਾਵਾਂਗੇ, ਜਾ ਕੇ ਜਿਹੜੀ ਫੀਸ ਭਰੀ ਆ ਮਾਂ ਪਿਓ ਦੇ ਪੈਸੇ ਲਾਹ ਦਿਆਂਗੇ, ਪਰ ਉਹ ਹੁਣ ਜਿਹੜੀਆਂ ਇੱਥੇ ਗੱਲਾਂ ਉਹ ਬਣਦੀਆਂ ਨਹੀਂ ਦੀਂਦੀਆਂ, ਤੇ ਜਿਹਦੇ ਕਾਰਨ ਜਵਾਕ ਕਿਰਾਏ ਕਰੂਏ ਭਰਨ ਤੋਂ ਵੀ ਬਾਈ ਜੀ ਔਖੇ ਹੋਏ ਪਏ ਆ, ਜਿਹਦੇ ਕਾਰਨ ਬਹੁਤ ਜ਼ਿਆਦਾ ਲੋਕ ਜਵਾਕਾਂ ਤੇ ਜਿਹੜੀ ਉਹ ਟੈਨਸ਼ਨ ਹੋਈ ਪਈ ਆ, ਲੋਡ ਹੋਇਆ ਪਿਆ, ਹਨਾ। ਸੋ ਆਪਦੇ ਜਵਾਕ ਦਾ ਬਾਈ ਜੀ ਹੌਸਲਾ ਬਣੇ ਰਹੋ ਜੀ, ਤੇ ਇਹੀ ਗੱਲਬਾਤ ਨਾਲ ਆਪਾਂ ਅਗਲੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਹਮਣੇ ਆਵਾਂਗੇ ਜੀ। ਬਹੁਤ ਬਹੁਤ ਧੰਨਵਾਦ ਜੀ।